ਇਸ ਸਾਲ ਦੇਸ਼ ਭਰ 'ਚ ਆਏ ਹੜ੍ਹਾਂ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਕੁਝ ਇਲਾਕਿਆਂ 'ਚ ਤਾਂ ਹੜ੍ਹਾਂ ਨਾਲ ਜ਼ਮੀਨ ਦੇ ਖਿਸਕਣ ਨੇ ਵੀ ਦੇਸ਼ ਨੂੰ ਕਈ ਸਾਲ ਪਿੱਛੇ ਪਾ ਦਿੱਤਾ ਹੈ। ਹੁਣ ਇਸ ਹੜ੍ਹ ਦੀ ਮਾਰ ਦੀ ਤਾਜ਼ਾ ਤਸਵੀਰਾਂ ਸਾਹਮਣੇ ਆ ਰਹੀਆਂ ਹਨ ਆਂਧਰਾ ਪ੍ਰਦੇਸ਼ ਤੋਂ, ਜਿੱਥੇ ਕਿ ਵਿਜੇਵਾੜਾ ਨਾਮਕ ਸ਼ਹਿਰ 'ਚ ਭਾਰੀ ਮੀਂਹ ਤੋਂ ਬਾਅਦ ਆਏ ਭਿਆਨਕ ਹੜ੍ਹਾਂ ਨੇ ਪੂਰੇ ਇਲਾਕੇ ਨੂੰ ਪ੍ਰਭਾਵਿਤ ਕੀਤਾ ਹੋਇਆ ਹੈ। ਇਹ ਤਸਵੀਰਾਂ ਨੇ ਵਿਜੇਵਾੜਾ ਦੀਆਂ, ਜਿੱਥੇ ਤਿੰਨ ਸੌ ਨਵੀਆਂ ਗੱਡੀਆਂ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਗਈਆਂ ਹਨ। ਵਿਜੇਵਾੜਾ ਵਿੱਚ ਜਿੱਥੇ ਬਾਰਿਸ਼ ਨੇ ਜਨਜੀਵਨ ਨੂੰ ਅਸਰ ਪਾਇਆ ਹੈ, ਉੱਥੇ ਹੀ ਇਹ ਤਸਵੀਰਾਂ ਸਾਨੂੰ ਲੱਖਾਂ ਦਾ ਨੁਕਸਾਨ ਦਰਸਾ ਰਹੀਆਂ ਹਨ। ਇਸ ਸਾਲ ਦੇਸ਼ ਭਰ 'ਚ ਆਏ ਹੜ੍ਹਾਂ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਕੁਝ ਇਲਾਕਿਆਂ 'ਚ ਤਾਂ ਹੜ੍ਹਾਂ ਨਾਲ ਜ਼ਮੀਨ ਦੇ ਖਿਸਕਣ ਨੇ ਵੀ ਦੇਸ਼ ਨੂੰ ਕਈ ਸਾਲ ਪਿੱਛੇ ਪਾ ਦਿੱਤਾ ਹੈ। ਹੁਣ ਇਸ ਹੜ੍ਹ ਦੀ ਮਾਰ ਦੀ ਤਾਜ਼ਾ ਤਸਵੀਰਾਂ ਸਾਹਮਣੇ ਆ ਰਹੀਆਂ ਹਨ ਆਂਧਰਾ ਪ੍ਰਦੇਸ਼ ਤੋਂ, ਜਿੱਥੇ ਕਿ ਵਿਜੇਵਾੜਾ ਨਾਮਕ ਸ਼ਹਿਰ 'ਚ ਭਾਰੀ ਮੀਂਹ ਤੋਂ ਬਾਅਦ ਆਏ ਭਿਆਨਕ ਹੜ੍ਹਾਂ ਨੇ ਪੂਰੇ ਇਲਾਕੇ ਨੂੰ ਪ੍ਰਭਾਵਿਤ ਕੀਤਾ ਹੋਇਆ ਹੈ। ਇਹ ਤਸਵੀਰਾਂ ਨੇ ਵਿਜੇਵਾੜਾ ਦੀਆਂ, ਜਿੱਥੇ ਤਿੰਨ ਸੌ ਨਵੀਆਂ ਗੱਡੀਆਂ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਗਈਆਂ ਹਨ। ਵਿਜੇਵਾੜਾ ਵਿੱਚ ਜਿੱਥੇ ਬਾਰਿਸ਼ ਨੇ ਜਨਜੀਵਨ ਨੂੰ ਅਸਰ ਪਾਇਆ ਹੈ, ਉੱਥੇ ਹੀ ਇਹ ਤਸਵੀਰਾਂ ਸਾਨੂੰ ਲੱਖਾਂ ਦਾ ਨੁਕਸਾਨ ਦਰਸਾ ਰਹੀਆਂ ਹਨ। ਇਸ ਸਾਲ ਦੇਸ਼ ਭਰ 'ਚ ਆਏ ਹੜ੍ਹਾਂ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਕੁਝ ਇਲਾਕਿਆਂ 'ਚ ਤਾਂ ਹੜ੍ਹਾਂ ਨਾਲ ਜ਼ਮੀਨ ਦੇ ਖਿਸਕਣ ਨੇ ਵੀ ਦੇਸ਼ ਨੂੰ ਕਈ ਸਾਲ ਪਿੱਛੇ ਪਾ ਦਿੱਤਾ ਹੈ। ਹੁਣ ਇਸ ਹੜ੍ਹ ਦੀ ਮਾਰ ਦੀ ਤਾਜ਼ਾ ਤਸਵੀਰਾਂ ਸਾਹਮਣੇ ਆ ਰਹੀਆਂ ਹਨ ਆਂਧਰਾ ਪ੍ਰਦੇਸ਼ ਤੋਂ, ਜਿੱਥੇ ਕਿ ਵਿਜੇਵਾੜਾ ਨਾਮਕ ਸ਼ਹਿਰ 'ਚ ਭਾਰੀ ਮੀਂਹ ਤੋਂ ਬਾਅਦ ਆਏ ਭਿਆਨਕ ਹੜ੍ਹਾਂ ਨੇ ਪੂਰੇ ਇਲਾਕੇ ਨੂੰ ਪ੍ਰਭਾਵਿਤ ਕੀਤਾ ਹੋਇਆ ਹੈ। ਇਹ ਤਸਵੀਰਾਂ ਨੇ ਵਿਜੇਵਾੜਾ ਦੀਆਂ, ਜਿੱਥੇ ਤਿੰਨ ਸੌ ਨਵੀਆਂ ਗੱਡੀਆਂ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਗਈਆਂ ਹਨ। ਵਿਜੇਵਾੜਾ ਵਿੱਚ ਜਿੱਥੇ ਬਾਰਿਸ਼ ਨੇ ਜਨਜੀਵਨ ਨੂੰ ਅਸਰ ਪਾਇਆ ਹੈ, ਉੱਥੇ ਹੀ ਇਹ ਤਸਵੀਰਾਂ ਸਾਨੂੰ ਲੱਖਾਂ ਦਾ ਨੁਕਸਾਨ ਦਰਸਾ ਰਹੀਆਂ ਹਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।